ਮੰਮੀ ਬਾਹਰ ਆਓ, ਤੁਹਾਡਾ ਪੁੱਤ ਟਰੈਕਟਰ ਲੈ ਕੇ ਆਇਆ।
ਚਲੋ ਪਹਿਲਾਂ ਉੱਤਰ ਤਾਂ ਜਾਓ, ਤੁਸੀਂ ਟਰੈਕਟਰ ਤੋਂ ਹੀ ਬਾਜਾਂ ਲੱਗ ਗਏ ਮਾਰਨ।
ਲੈ ਫੇਰ ਕੀ ਹੋ ਗਿਆ ਮੰਮੀ?
ਲੈ ਮਾਂ ਸਦਕੇ, ਮੇਰਾ ਤਾਂ ਪੁੱਤ ਟਰੈਕਟਰ ਲੈ ਕੇ ਆਇਆ। ਰਾਜੀ ਰਹੋ ਪੁੱਤ। ਖੜ ਜਾ, ਖੜ ਜਾ, ਮੈਨੂੰ ਤੇਲ ਲਿਆਣ ਦੋ, ਮੈਨੂੰ
ਮੰਮੀ ਕਿੱਦਾਂ?
ਲਿਆ।
ਤੇਲ ਚੋ ਲੈਣ ਦੋ।
ਮੰਮੀ ਕਿੰਨੀ ਖੁਸ਼ ਹੈ, ਦੇਖ ਲੈ।
ਸਹੀ ਗੱਲ ਆ।
ਅਸੀਂ ਕਿੰਨਾ ਫਰਕ ਕਰਦੇ ਰਹੇ ਤਾਂ ਸਾਡੀ ਮਾਂ ਨੂੰ ਕਿੰਨੀ ਖੁਸ਼ੀ ਹੋਈ ਸਾਡੇ ਟਰੈਕਟਰ ਦੀ।
ਮੰਮੀ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਪੁੱਤ, ਬਹੁਤ ਹੀ ਸੋਹਣਾ ਆ, ਬਹੁਤ ਵਧੀਆ।
ਲੈ ਫੇਰ ਮੂੰਹ ਮਿੱਠਾ ਕਰ ਮਾਤਾ।
ਧੰਨਵਾਦ ਆ ਮਾਲਕ ਦਾ, ਸ਼ੁਕਰ ਆ ਹੈ ਕਿਤੇ ਮੇਰੇ ਪੁੱਤ ਨੇ ਵੀ ਇਹ ਦਿਨ ਦੇਖੇ ਹੈ।
ਆ ਲਓ ਮੰਮੀ।
ਹੂੰ
ਸ਼ੁਕਰ ਆ, ਸ਼ੁਕਰ ਆ, ਬਹੁਤ ਹੀ ਸੋਹਣਾ, ਬਹੁਤ ਵਧੀਆ ਹੈ, ਬਹੁਤ ਵਧੀਆ ਪੁੱਤ ਹੈ।
ਸੋਹਣਾ ਆ, ਦੇਖ ਲਓ, ਆਜੋ।
ਆ ਫੜਾ ਦੋ ਮੰਮੀ।
ਹੈ ਆਹੋ।
ਹਾਂ ਮੈਨੂੰ।
ਲੈ ਲੈ।
ਮੈਂ ਲੈ ਕੇ ਆਇਆ।
ਹਾਂ, ਬਹੁਤ ਸੋਹਣਾ ਪੁੱਤ, ਬਹੁਤ ਵਧੀਆ ਆ, ਬਹੁਤ ਸੋਹਣਾ ਆ। ਚਲੋ ਹੁਣ ਨਵਾਂ ਆ।
ਮੰਮੀ ਨਵਾਂ ਆ ਇਹ, ਮੇਰੇ ਭਰਾ ਨੇ ਕਢਾ ਕੇ ਦਿੱਤਾ।
ਅੱਛਾ, ਵਧੀਆ ਵਧੀਆ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ ਪੁੱਤ।
ਹਾਂਜੀ।
ਬਹੁਤ ਵਧੀਆ, ਬਹੁਤ ਹੀ ਸੋਹਣਾ ਆ, ਬੜਾ ਮਨ ਮੇਰਾ।
ਹੂੰ ਮੰਮੀ ਹੁਣ ਜਿਹੜਾ ਕਹਿੰਦੇ ਸੀਗੇ ਨਾ ਕੰਮ ਨਹੀਂ ਕਰਨਾ, ਹੁਣ ਤੁਹਾਨੂੰ ਮੈਂ ਕੰਮ ਕਰਕੇ ਦਿਖਾ ਲੂੰਗਾ।
ਹਾਂ ਹਾਂ,
ਆਹੋ।
ਵਧੀਆ ਵਧੀਆ ਪੁੱਤ। ਅਸੀਂ ਤਾਂ ਘਰ ਵੀ ਗਏ ਸੀ, ਤੈਨੂੰ ਖੁਸ਼ੀ ਦੀ ਖਬਰ ਦੇਣ ਗਏ ਸੀ।
ਅੱਛਾ
ਹਾਂ, ਚਲੋ ਅੰਦਰ ਬਹਿ ਕੇ ਦੱਸਦੇ ਆ।
ਚਲੋ ਮੰਮੀ ਆ ਜਾਓ, ਫਿਰ ਤੁਹਾਡਾ ਮੂੰਹ ਮਿੱਠਾ ਕਰੀਏ, ਨਾਲੇ ਭਾਜੀ ਹੁਣਾਂ ਨੂੰ, ਦੀਦੀ ਹੁਣਾਂ ਨੂੰ ਵੀ ਦੇਈਏ
ਚਲੋ ਆਜੋ।
ਅੱਛਾ, ਠੀਕ ਆ, ਠੀਕ ਆ, ਆ ਜਾਓ।
ਖੋ ਵਧਾਈਆਂ।
ਭਾਜੀ ਹੁਣੀ ਅੰਦਰ ਹੀ ਆ?
ਅੰਦਰ ਹੀ ਆ, ਆ ਜਾ, ਆ ਜਾਓ, ਬੈਠੋ, ਬਹਿ ਜਾਓ।
ਭਾਜੀ ਹੁਣੀ ਦੇਖਦੇ ਹੀ ਨਹੀਂ।
ਪਰਮਜੀਤ, ਪੰਮੇ,
ਹਾਂਜੀ ਮੰਮੀ, ਆ ਗਿਆ ਜੀ।
ਆਇਓ ਜਰਾ ਕੁ ਇੱਧਰ।
ਕੀ ਹੋਇਆ?
ਹੋਇਆ ਤਾਂ ਕੁਛ ਨਹੀਂ, ਤੁਹਾਨੂੰ ਖੁਸ਼ਖਬਰੀ ਦੇਣੀ ਆ।
ਲੈ,
ਭਾਜੀ ਕਿੱਦਾਂ?
ਸਾਡਾ ਸ਼ਿੰਦਾ ਭਰਾ ਆਇਆ।
ਭਾਜੀ ਸਤਿ
ਹਾਂਜੀ ਹਾਂਜੀ,
ਲੈ ਹੋਰ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਅਸੀਂ ਤਾਂ ਤੇਰੇ ਮਾਪਿਆਂ ਦੇ ਜਾ ਕੇ ਆਏ ਆ, ਪੁੱਛ ਲੈ ਮੰਮੀ ਨੂੰ। ਦੱਸਿਆ?
ਆਹੋ, ਗਏ ਸੀ ਅਸੀਂ, ਆ ਦੱਸਿਆ ਇਹਨੂੰ ਮੈਂ।
ਤੇਰੀ ਭਾਬੀ ਸੀ ਇਕੱਲੀ, ਹੋਰ
ਹੂੰ।
ਕਿੱਦਾਂ ਸ਼ਿੰਦੇ?
ਅੱਛਾ ਹਾਂ ਠੀਕ।
ਕੋਈ ਵੀ ਨਹੀਂ ਸੀਗਾ।
ਹਾਂਜੀ
ਕਿੱਦਾਂ ਪੂਜਾ?
ਉਹ ਕਹਿੰਦਾ ਮੰਮੀ ਡੈਡੀ ਪੂਜਾ ਦੇ ਗਏ ਹੋ ਆ ਵਿਆਹ ਕਹਿੰਦੀ, ਤੇ
ਹਾਂਜੀ, ਸਤਿ ਸ੍ਰੀ ਅਕਾਲ ਦੀਦੀ।
ਹਾਂਜੀ
ਤੁਸੀਂ ਪਤਾ ਨਹੀਂ ਕਿੱਥੇ ਗਏ ਹੋ ਆ, ਕੋਈ ਵੀ ਨਹੀਂ ਮਿਲਿਆ।
ਅਸੀਂ ਲੈਣ ਗਏ ਸੀ, ਆਹ ਦੇਖੋ ਟਰੈਕਟਰ, ਆਹ ਡੱਬਾ
ਅੱਛਾ ਅੱਛਾ,
ਟਰੈਕਟਰ ਲੈ ਕੇ ਆਏ ਆ।
ਟਰੈਕਟਰ ਲਿਆ ਨਵਾਂ।
ਉਹ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫੇਰ ਤਾਂ।
ਹਾਂਜੀ ਤੁਹਾਨੂੰ ਵੀ ਬਹੁਤ ਬਹੁਤ।
ਹਾਂਜੀ ਹਾਂਜੀ, ਤੁਹਾਨੂੰ ਬੜਿਆਂ ਨੂੰ ਪਹਿਲਾਂ।
ਮੰਮੀ ਨੂੰ ਮੁਬਾਰਕਾਂ ਦੇਣੀਆਂ ਸੀ।
ਹਾਂਜੀ ਹਾਂਜੀ,
ਹੋਰ ਹੋਰ, ਦਿੱਤੀਆਂ
ਹਾਂਜੀ ਹਾਂਜੀ, ਮੰਮੀ ਨੂੰ
ਹਾਂ ਹਾਂ,
ਦੇਤੀਆਂ ਮਾਤਾ ਨੂੰ,
ਮੁਬਾਰਕਾਂ, ਦਿੱਤੀਆਂ ਮੁਬਾਰਕਾਂ ਪੁੱਤ, ਦਿੱਤੀਆਂ।
ਲੈ ਚਲੋ ਫੇਰ ਤਾਂ ਫੇਰ
ਮੈਂ ਪਾਣੀ ਲੈ ਕੇ ਆਈ।
ਮਾਲਕ।
ਤਾਂ
ਤਾਂ ਹੀ ਹਾਕਾ ਮਾਰਦੀ ਸੀ ਮਾਤਾ ਤੁਹਾਨੂੰ।
ਆਹੋ।
ਅੱਛਾ,
ਹਾਂ
ਅਸੀਂ ਕੋਠੇ ਤੇ ਗਏ ਗਏ ਹੋ ਸੀਗੇ, ਮੈਂ ਕਿਹਾ ਪਾਣੀ ਪੂਣੀ ਦੇ ਕੇ ਪਾਇਆ ਇਹ ਬੂਟਿਆਂ ਨੂੰ।
ਅੱਛਾ
ਅਸੀਂ ਤਾਂ ਭਰਾਵਾ ਤੈਨੂੰ ਖੁਸ਼ੀ ਦੀ ਖਬਰ ਅਸੀਂ ਵੀ ਦੇਣ ਗਏ ਸੀਗੇ ਤੇ ਤੁਸੀਂ ਸਾਨੂੰ ਨਹੀਂ ਮਿਲੇ।
ਅੱਛਾ ਜੀ, ਅਸੀਂ ਗਏ ਹੋਣੇ ਫੇਰ ਕਿਤੇ।
ਭਾਜੀ ਗੱਲ ਏਦਾਂ ਸੀ,
ਪਾਣੀ ਲੈ ਲਓ।
ਅਸੀਂ ਤਾਂ ਪੂਜਾ ਤੇਰੇ ਮਾਪਿਆਂ ਦੇ ਵੀ ਗਏ ਮੰਮੀ ਨੂੰ ਨਾਲ ਲੈ ਕੇ। ਮੰਮੀ ਕਹਿੰਦੀ ਮੰਮੀ ਕਹਿੰਦੀ ਚੱਲ ਮਿਲੇ ਆਉਂਦੇ ਆ ਪੂਜਾ ਦੀ ਮੰਮੀ ਡੈਡੀ ਨੂੰ।
ਇੱਧਰ ਆ ਜਾਓ ਭਾਜੀ, ਇੱਥੇ ਆ ਜਾਓ। ਅੱਛਾ,
ਭਾਜੀ, ਅਸੀਂ ਤਾਂ ਝੂਠ ਮਾਰ ਕੇ ਗਏ ਸੀ ਕਿ ਚੱਲ ਸਾਡੇ ਕੋਲ ਖਰਚਾ ਹੈ ਨਹੀਂ, ਪੰਦਰਾਂ ਦਿਨ ਹੋਰ ਛ- ਰੱਖ ਛੱਡੂਗੇ ਮੰਮੀ ਨੂੰ ਤੇ ਅਸੀਂ ਚਲ ਜਾਂਦੇ ਆ ਅਰੇ ਪਰੇ ਹੋ ਕੇ।
ਤੁਸੀਂ ਵੀ ਪੈਸਿਆਂ ਨੂੰ ਮੁੱਕਰ ਗਏ, ਸਾਡੇ ਕੋਲ ਬਿਲਕੁਲ ਵੀ ਭਾਜੀ ਖਰਚਾ ਹੈ ਨਹੀਂ ਗਾ ਸੀਗਾ।
ਭਰਾਵਾ ਮੈਂ ਤਾਂ ਤੁਹਾਨੂੰ ਫੋਨ ਕਰ ਕਰਕੇ ਥੱਕ ਗਿਆ, ਇਸੇ ਕਰਕੇ ਮੈਂ ਤੁਹਾਨੂੰ ਫੋਨ ਕਰਦਾ ਸੀਗਾ ਵੀ ਮੈਂ ਤੁਹਾਨੂੰ ਪੈਸੇ ਦੇਵਾਂ, ਪੈਸੇ ਲੈ ਲਓ।
ਅੱਛਾ।
ਤੁਸੀਂ ਗੱਲ ਨੂੰ ਸਮਝੇ ਨਹੀਂ, ਫਿਰ ਤੁਸੀਂ ਸੁੱਚ ਆਫ ਕਰ ਦਿੱਤਾ। ਫਿਰ ਮੈਂ ਮੰਮੀ ਨੂੰ ਨਾਲ ਲੈ ਕੇ ਗਿਆ, ਮੈਂ ਕਿਹਾ ਚੱਲ ਮੈਂ ਜਾ ਕੇ ਉਹਨਾਂ ਨੂੰ ਖੁਸ਼ਖਬਰੀ ਦੇ ਕੇ ਆਵਾਂ ਵੀ ਭਰਾਵਾ ਸਾਡੀਆਂ ਤਾਂ ਅੱਖਾਂ ਖੁੱਲ ਗਈਆਂ, ਅਸੀਂ ਤਾਂ ਆਪਣੀ ਮਾਂ ਦੇ ਉੱਤੇ ਨਜਾਇਜ਼ ਅਤਿਆਚਾਰ ਕਰਦੇ ਰਹੇ।
ਹੂੰ।
ਉਹ ਤਾਂ ਇਹਦੀ ਮੰਮੀ ਬਿਮਾਰ ਹੋ ਗਈ ਤਾਂ ਇਹ ਜਾ ਕੇ ਫਿਰ ਮੰਮੀ ਨੂੰ ਲੈ ਕੇ ਆਈ, ਨਹੀਂ ਤਾਂ ਮੈਂ ਤਾਂ ਮੰਮੀ ਨੂੰ ਛੱਡਿਆ ਸੀ ਉੱਥੇ ਹੀ। ਪੂਜਾ ਮੈਂ ਤਾਂ ਮੰਮੀ ਨੂੰ ਨਾਲ ਲੈ ਕੇ, ਨਿੰਦਰ ਨੂੰ ਨਾਲ ਲੈ ਕੇ ਤੇਰੇ ਘਰ ਆਏ। ਮੰਮੀ ਕਹਿੰਦੀ ਚੱਲ ਪੂਜਾ ਦੇ ਮੰਮੀ ਡੈਡੀ ਨੂੰ ਮਿਲ ਕੇ ਆ ਜਾਂਦੇ ਆ। ਨਾ ਤੁਸੀਂ ਘਰ ਟੱਕਰੇ, ਨਾ ਤੇਰੇ ਮੰਮੀ ਡੈਡੀ ਟੱਕਰੇ, ਤੇਰੀ ਭਾਬੀ ਟੱਕਰੀ ਰਣਜੀਤ, ਉਹ ਕਹਿੰਦੀ ਉਹ ਤਾਂ ਕਿਤੇ ਗਏ ਹੋ ਆ, ਸ਼ਾਇਦ ਵਿਆਹ ਗਏ ਹੋ ਆ, ਤੁਸੀਂ ਪਤਾ ਨਹੀਂ ਕਿਤੇ ਗਏ ਹੋ ਸਕੇ।
ਭਾਜੀ ਅਸੀਂ ਬਾਹਰ ਗਏ ਸੀ ਕਿਤੇ।
ਮੇਰੀ ਗੱਲ ਸੁਣ, ਕਿਉਂ ਝੂਠ ਬੋਲੀ ਜਾਂਦੇ ਆ? ਭਾਜੀ, ਮੈਂ ਦੱਸਦੀ ਆ ਤੁਹਾਨੂੰ ਸੱਚ ਕੀ ਆ। ਅਸੀਂ ਅੰਦਰ ਹੀ ਸੀ, ਅਸੀਂ ਤਾਂ ਤਾਂ ਲੁੱਕ ਗਏ ਸੀ ਕਿ ਤੁਸੀਂ ਫਿਰ ਮੰਮੀ ਨੂੰ ਛੱਡਣ ਆ ਗਏ, ਸਾਡੇ ਕੋਲ ਹੈ ਨਹੀਂ ਖਰਚਾ, ਅਸੀਂ ਤਾਂ ਡਰਦੇ ਮਾਰੇ ਲੁੱਕ ਗਏ।
ਉਹ ਚੱਲੀਏ, ਅਸੀਂ ਮੰਮੀ ਨੂੰ ਛੱਡਣ ਥੋੜ੍ਹਾ ਆਏ ਸੀ ਤੁਹਾਡੇ ਘਰ, ਦੱਸ ਅਸੀਂ ਤੇਰੇ ਮਾਪਿਆਂ ਦੇ ਮੰਮੀ ਨੂੰ ਛੱਡਣ ਆਉਣਾ ਆ। ਮੰਮੀ ਕਹਿੰਦੀ ਸੀਗੀ ਵੀ ਚੱਲ ਜਾ ਕੇ ਮਿਲ ਆਉਂਦੇ ਆ, ਅਸੀਂ ਤਾਂ ਤੁਹਾਨੂੰ ਖੁਸ਼ਖਬਰੀ ਦੇਣ ਆਏ ਸੀਗੇ।
ਅੱਛਾ।
ਸਾਡੀਆਂ ਰੱਬ ਨੇ ਅੱਖਾਂ ਖੋਲ੍ਹ ਦਿੱਤੀਆਂ, ਅਸੀਂ ਇੰਨਾ ਮਾਂ ਆਪਣੀ ਦੇ ਉੱਤੇ ਅਤਿਆਚਾਰ ਕਰਦੇ ਰਹੇ। ਤੁਸੀਂ ਤਾਂ ਉਦਣ ਹੈ ਨਹੀਂ ਘਰ, ਚੱਲ ਗਏ ਪਤਾ ਨਹੀਂ ਜੰਦੇ ਕੁੰਡੇ ਲਾ ਕੇ ਕਿਤੇ ਨੂੰ। ਮੈਂ ਮਾਤਾ ਨੂੰ ਮੂਹਰੇ ਬਿਠਾ ਕੇ ਆ ਗਿਆ। ਮਾਤਾ ਤਿੰਨ ਚਾਰ ਘੰਟੇ ਉੱਥੇ ਪਈ ਪਈ ਬੇਹੋਸ਼ ਹੋ ਗਈ ਧੁੱਪ 'ਚ ਹੀ। ਉਹ ਤਾਂ ਨਿੰਦਰ ਦੀ ਪਤਾ ਨਹੀਂ ਕਿਹੜੀ ਆਤਮਾ ਜਾਗ ਗਈ, ਮੈਂ ਤਾਂ ਪੱਥਰ ਹੀ ਬਣਿਆ ਰਿਹਾ।
ਹਾਂ
ਉਹ ਤਾਂ ਨਿੰਦਰ ਦੀ ਆਤਮਾ ਲੈ ਮੈਂ ਛੱਡ ਕੇ ਆ ਗਿਆ।
ਅੱਛਾ, ਮਾਤਾ ਸਾਡੇ ਵਾਲਾ ਚਲ ਗਏ ਸੀ ਉੱਧਰ?
ਮੈਂ ਕਿਹਾ ਇੱਥੇ ਬਹਿ ਜਾ ਮਾਤਾ, ਜਦੋਂ ਆਊਗੀ ਅੰਦਰ ਚੱਲ ਜਵੀਂ, ਮੈਨੂੰ ਕੀ ਪਤਾ ਵੀ ਤੁਸੀਂ ਕਿੱਥੇ ਚਲ ਗਏ।
ਹਾਂ।
ਇਹ ਤਾਂ ਆ ਕੇ ਸੌਂ ਗਏ।
ਅੱਛਾ।
ਮੈਂ ਤਾਂ ਆ ਕੇ ਸੌਂ ਗਿਆ।
ਹੈਂ।
ਪਤਾ ਨਹੀਂ ਮੈਨੂੰ ਉਸ ਦਿਨ ਕੀ ਹੋਇਆ, ਮੇਰੇ ਮਨ ਨੂੰ ਇੰਨੀ ਚਾਹੁੰਦੀ ਜਿਹੀ ਲੱਗੀ, ਮੈਨੂੰ ਟਿਕਾਈ ਨਾ ਆਵੇ।
ਹੈਂ।
ਜਿਹੜੇ ਅਸੀਂ ਇੰਨੇ ਮਾਤਾ ਨੂੰ ਧੱਕੇ ਦਿੰਦੇ ਸੀ, ਉਸ ਦਿਨ ਮੈਨੂੰ ਪਤਾ ਨਹੀਂ ਵੀ ਰੱਬ ਵੱਲੋਂ ਹੀ ਲਾ ਲਾ ਜਾਂ ਕੀ ਸੀਗਾ ਵੀ ਮੈਨੂੰ ਟਿਕਾਈ ਨਾ ਆਵੇ। ਮੈਂ ਇਹਨਾਂ ਨੂੰ ਕਹੀ ਜਾਵਾਂ ਵੀ ਤੁਸੀਂ ਉੱਥੇ ਮੰਮੀ ਨੂੰ ਬਿਠਾ ਕੇ ਆ ਗਏ ਆ ਧੁੱਪ ਦੇ ਵਿੱਚ, ਉੱਥੇ ਦੱਸ ਉਹ ਕਦੋਂ ਆਉਣਗੇ ਕਦੋਂ ਨਹੀਂ ਆਉਣਗੇ, ਵੀ ਤੁਸੀਂ ਨਾਲ ਲੈ ਆਉਂਦੇ ਮੁੜ ਕੇ।
ਹੂੰ।
ਇਹ ਕਹਿੰਦੇ ਮੈਂ ਫੇਰ ਛੱਡਣ ਜਾਊਂਗਾ। ਅੱਛਾ ਜੀ, ਮੈਂ ਸਾਰਾ ਕੰਮ ਕੁਮ ਨਿਬੇੜ ਕੇ ਬਹਿ ਗਈ। ਉਹ ਤੋਂ ਬਾਅਦ
ਭਾਜੀ ਨੇ ਇਹ ਸਮਝਿਆ ਹੋਣਾ ਕਿ ਜਿੰਦਾ ਉਰੇ ਪਰੇ ਕਿਤੇ ਗਿਆ ਹੈ, ਚਲ ਆਏ ਜਾਣਾ।
ਤਾਂ ਮੈਂ ਕਿਹਾ ਆ ਜਾਊਗੇ। ਆਹੋ
ਤੇ ਬਹਿ ਗਈ। ਜਦ ਫਿਰ ਦੋ ਤਿੰਨ ਘੰਟੇ ਬੀਤ ਗਏ, ਫਿਰ ਮੈਨੂੰ ਟਿਕਾਈ ਨਾ ਆਵੇ। ਫਿਰ ਮੈਂ ਕੋਠੇ ਤੇ ਆਪਣਾ ਕੰਮ ਕੁਮ ਨਿਬੇੜ ਕੇ ਆਈ।
ਹੂੰ।
ਮੈਂ ਕਿਹਾ ਚੱਲ ਮੈਂ ਏਦਾਂ ਕਰਦੀ, ਮੈਂ ਤੁਹਾਨੂੰ ਫੋਨ ਕਰਦੀ।
ਅੱਛਾ।
ਤੁਹਾਨੂੰ ਫੋ- ਤੈਨੂੰ ਫੋਨ ਕੀਤਾ, ਇਹਨੂੰ ਕੀਤਾ, ਤੁਸੀਂ ਫੇਰ ਨਾ ਚੱਕਿਆ। ਹਾਰ ਕੇ ਫਿਰ ਮੈਂ ਕਿਹਾ ਏਦਾਂ ਕਰਦੀ ਆ, ਮੈਂ ਚੁੱਪ ਕਰਕੇ ਇਹਨਾਂ ਨੂੰ ਦੱਸਦੀ ਨਹੀਂ, ਇਹ ਸੁੱਤੇ ਹੋਏ ਸੀ। ਮੈਂ ਚੁੱਪ ਕਰਕੇ ਸਕੂਟਰੀ ਚੱਕੀ ਤਾਂ ਮੈਂ ਚਲ ਗਈ ਤੁਹਾਡੇ ਜਾ।
ਅਸੀਂ ਇਹਦੇ ਭਰਾ ਦੇ ਘਰੇ ਗਏ ਹੋ ਸੀਗੇ, ਜਦੋਂ ਤੁਸੀਂ ਆਏ ਨਾ ਦੀਦੀ ਸੱਚੀ ਅਸੀਂ ਅੰਦਰ ਲੁੱਕ ਗਏ ਸੀਗੇ।
ਦੀਦੀ, ਅਸੀਂ ਤਾਂ ਜਾਣ ਬੁੱਝ ਕੇ ਚਲੇ ਗਏ ਸੀ ਕਿ ਪੰਦਰਾਂ ਦਿਨ ਅਸੀਂ ਲਾ ਕੇ ਆਨੇ ਆ ਤੇ ਮੰਮੀ ਨੂੰ ਸਾਡਾ ਅਸੀਂ ਸੋਚਦੇ ਸੀ ਸਾਡਾ ਖਰਚਾ ਹੀ
ਖਰਚੇ ਤੋਂ ਪਤਾ ਕਿੰਨਾ ਤੰਗ ਸੀਗੇ ਅਸੀਂ, ਸਾਨੂੰ ਕੀ ਪਤਾ ਸੀ।
ਉਹ ਤਾਂ ਭਰਾਵਾ ਇਹ ਚਲ ਗਈ ਤਾਂ ਮਾਤਾ ਬਚ ਗਈ,
ਬਚੂਗਾ।
ਤੇ ਮਾਤਾ
ਨਹੀਂ ਤਾਂ ਮਾਤਾ ਤਾਂ ਉੱਥੇ ਬੇਹੋਸ਼ ਹੋਈ ਪਈ ਸੀ ਗੇਟ ਦੇ ਮੂਹਰੇ।
ਮੈਂ ਪਾਣੀ ਮੰਗਿਆ, ਗਵਾਂਢੀਆਂ ਦੇ ਮੁੰਡੇ ਤੋਂ ਪਾਣੀ ਮੰਗਿਆ, ਪਾਣੀ ਪਿਲਾਇਆ।
ਚੱਲ ਸ਼ੁਕਰ ਆ ਵਾਹਿਗੁਰੂ ਦਾ ਤੁਸੀਂ ਚੱਲ ਗਏ ਆ।
ਜਦ ਮੈਂ ਘਰ ਲੈ ਕੇ ਆਈ, ਜਦ ਮੈਂ ਲੈ ਕੇ ਆਈ ਤਾਂ ਇੱਥੇ ਬੈਠੇ ਆ, ਮੰਮੀ ਨੂੰ ਪਾਣੀ ਧਾਣੀ ਦਿੱਤਾ।
ਹੁਣ ਠੀਕ ਆ ਮਾਤਾ ਤੁਸੀਂ?
ਹਾਂ ਠੀਕ ਆ ਪੁੱਤ ਹੁਣ ਮੈਂ।
ਹੁਣ ਤਾਂ ਬਹੁਤ ਫਰਕ ਪੈ
ਹੁਣ ਤਾਂ ਠੀਕ ਆ।
ਅੱਛਾ।
ਗਿਆ।
ਜਦ ਮੈਂ ਪਾਣੀ ਧਾਣੀ ਦਿੱਤਾ, ਥੋੜੀ ਦੇਰ ਬਾਅਦ ਹੀ ਮੰਮੀ ਨੇ ਮੈਨੂੰ ਇਹ ਹੀ, ਚਲੋ ਮੈਨੂੰ ਤਾਂ ਉਹਨੇ ਦੁਆਵਾਂ ਹੀ ਦਿੱਤੀਆਂ, ਅਖੇ ਭਲਾ ਹੋਵੇ ਤੇਰਾ, ਭਲਾ ਹੋਵੇ। ਉਹ ਦੇਖ ਲਾ, ਮਾਂ ਦੀ ਦੁਆ ਦਿੱਤੀ। ਉਹ ਮੈਨੂੰ ਥੋੜੀ ਦੇਰ ਬਾਅਦ ਫੋਨ ਆ ਗਿਆ ਪ੍ਰੀਤ ਦਾ, ਕਹਿੰਦੀ ਵੀ ਨਾਨੀ ਬਹੁਤ ਬਿਮਾਰ ਆ, ਵੀ ਉਹਨੂੰ ਤਾਂ ਰਾਤੀ ਹਸਪੀਟਲ ਲੈ ਕੇ ਗਏ, ਉਹਨੂੰ ਅਟੈਕ ਆ ਗਿਆ ਸੀ, ਬਚਾਅ ਹੋ ਗਿਆ।
ਹੂੰ।
ਪਰ ਮੈਂ ਤਾਂ ਘਬਰਾ ਗਈ।
ਅੱਛਾ।
ਮੈਨੂੰ ਪ੍ਰੀਤ ਨੇ ਉਹਦੇ ਮੂੰਹੋਂ ਇਹੀ ਗੱਲ ਨਿਕਲੀ, ਕਹਿੰਦੀ ਪਤਾ ਨਹੀਂ ਮਾਸੀ ਕਿਹੜਾ ਤੁਹਾਡਾ ਦਿੱਤਾ ਲਿਆ ਅੱਗੇ ਆ ਗਿਆ, ਕਿਹੜਾ ਤੁਸੀਂ ਭਲਾ ਕੀਤਾ।
ਹੂੰ।
ਮੇਰੇ ਦਿਮਾਗ 'ਚ ਉਹੀ ਗੱਲ ਆ ਗਈ ਵੀ ਮੈਂ ਭਲਾ ਤਾਂ ਕੋਈ ਨਹੀਂ ਹੋਰ ਕੀਤਾ, ਭਲਾ ਤਾਂ ਮੈਂ ਆਹ ਹੁਣੇ ਹੀ ਕੀਤਾ ਤੇ ਹੁਣੇ ਮੈਨੂੰ ਰੱਬ ਨੇ ਹੱਥ ਤੇ ਸਰੋਂ ਜਮਾਤੀ।
ਹਾਂਜੀ।
ਬਸ ਐਸੀ ਮੈਨੂੰ ਸੱਟ ਪਈ ਆਪਣੀ ਮਾਂ ਦਾ ਸੁਣ ਕੇ ਵੀ ਮੈਨੂੰ ਉਸ ਟਾਈਮ ਇਹ ਮਹਿਸੂਸ ਹੋਇਆ ਕਿ ਜਦ ਜਦ ਦੇਖ ਮੈਨੂੰ ਆਪਣੀ ਮਾਂ ਦਾ ਇੰਨਾ ਦੁੱਖ ਲੱਗਾ, ਇੰਨਾ ਮੈਨੂੰ ਦੁੱਖ ਲੱਗਾ, ਕੀ ਗੱਲ ਇਹ ਵੀ ਤਾਂ ਕਿਸੇ ਦੀ ਮਾਂ ਆ। ਉਹ ਇਸ ਮਾਂ ਦੇ ਬਚਨਾਂ ਦੇ ਕਰਕੇ ਮੇਰੀ ਮਾਂ ਠੀਕ ਹੋਈ।
ਅਸੀਂ ਤਾਂ ਪੁੱਤ ਹੋ ਕੇ ਮਾਂ ਨੂੰ ਦੁਤਕਾਰਦੇ ਰਹੇ, ਧੱਕੇ ਮਾਰਦੇ ਰਹੇ ਅਸੀਂ ਤਾਂ।
ਸਹੀ ਗੱਲ ਆ। ਮਾਤਾ ਸਾਨੂੰ ਮਾਫ ਕਰ ਦੇ,
ਚਲੋ ਕੋਈ ਨਹੀਂ,
ਸਹੀ ਗੱਲ ਆ ਮਾਤਾ, ਸਾਨੂੰ ਮਾਫ ਕਰ ਦੇ, ਅਸੀਂ ਬਹੁਤ ਅਤਿਆਚਾਰ ਕੀਤੇ ਤੁਹਾਡੇ ਤੇ।
ਅਸੀਂ ਬਹੁਤ ਗਲਤੀ ਕੀਤੀ ਆ, ਅਸੀਂ ਇਹਦੇ ਮਗਰ ਲੱਗ ਗਏ ਆ।
ਕੋਈ ਨਹੀਂ
ਕਦੇ ਤੁਹਾਨੂੰ ਇੱਧਰ ਭੇਜ ਦਿੰਦੇ ਸੀ।
ਲੋਕੀ ਕਹਿੰਦੇ, ਲੋਕੀ ਤਾਂ ਕਹਿੰਦੇ ਨੂੰਹਾਂ ਅੱਤਿਆਚਾਰ ਕਰਦੀਆਂ, ਉਹ ਮੈਂ ਕਹਿੰਦਾ ਅਸੀਂ ਤਾਂ ਪੁੱਤ ਕਰਦੇ ਸੀ।
ਸਹੀ ਗੱਲ ਆ ਭਾਜੀ, ਬਹੁਤ ਵੱਡੀ ਗਲਤੀ ਹੋਈ ਸਾਡੇ ਕੋਲੋਂ।
ਚਲੋ ਵੀ ਜੇ ਤੁਸੀਂ ਕਰਦੇ ਸੀਗੇ ਤੇ ਤੁਸੀਂ ਸਾਡੇ ਕਰਕੇ ਕਰਦੇ ਸੀ, ਅਸੀਂ ਤੁਹਾਨੂੰ ਕੰਪੈਲ ਕਰਦੇ ਸੀ ਵੀ ਏਦਾਂ ਕਹੋ, ਏਦਾਂ ਕਹੋ।
ਸਹੀ ਗੱਲ ਆ, ਬੰਦੇ ਦੇ ਜਦ ਕੰਨੀ ਪਾਈ ਜਾਣਾ ਪਾਈ ਜਾਣਾ ਚੌਵੀ ਘੰਟੇ, ਬੰਦੇ ਦੇ ਅਸਰ ਪਏ ਜਾਂਦਾ ਮਾੜਾ
ਚੱਲ ਭਰਾਵਾ, ਜਦੋਂ
ਪੈਂਦਾ ਆ।
ਮੋਟਾ।
ਸਿਆਣੇ ਕਹਿੰਦੇ ਜਦੋਂ ਅੱਖ ਖੁੱਲ ਗਈ ਉਦੋਂ ਸਵੇਰਾ ਹੀ ਸਮਝੋ। ਸਾਡੇ ਲਈ ਤਾਂ ਹੁਣੇ ਸਵੇਰਾ ਸੀਗਾ।
ਸਹੀ ਗੱਲ ਆ।
ਇਹ ਖੁਸ਼ੀ ਦੀ ਖਬਰ ਵੀ ਰੱਬ ਨੇ ਸਾਨੂੰ ਅਕਲ ਦੇ ਦਿੱਤੀ, ਮੱਤ ਦੇ ਦਿੱਤੀ, ਬੁੱਧ ਦੇ ਦਿੱਤੀ, ਇਹੀ ਖੁਸ਼ੀ ਦੀ ਖਬਰ ਤੈਨੂੰ ਦੇਣ ਗਏ ਸੀਗੇ।
ਹਾਂ। ਚਲੋ ਸ਼ੁਕਰ ਵਾ।
ਮੈਨੂੰ ਤਾਂ ਦੀਦੀ ਰਣਜੀਤ ਨੇ ਮੇਰੀਆਂ ਤਾਂ ਅੱਖਾਂ ਖੋਲੀਆਂ। ਭਾਜੀ, ਹੁਣ ਤੁਸੀਂ ਗੁੱਸਾ ਨਾ ਕਰਿਓ, ਪੈਨਸ਼ਨ ਤੁਸੀਂ ਬੇਸ਼ੱਕ ਦੀ ਰੱਖ ਲਿਓ, ਪਰ ਮਾਂ ਅਸੀਂ ਲੈ ਕੇ ਜਾਣਾ,
ਮਾਤਾ ਨੂੰ ਅਸੀਂ ਲੈ ਕੇ ਜਾਣਾ ਆ।
ਨਹੀਂ ਪੂਜਾ, ਇਹ ਗੱਲ ਗਲਤ ਆ, ਇਹ ਗੱਲ
ਹੁਣ ਸਾਡੇ ਕੋਲ ਰਹੂਗੀ।
ਸਾਨੂੰ
ਗਲਤ ਆ।
ਭਾਜੀ ਨਹੀਂ, ਸਾਨੂੰ ਪੈਸਿਆਂ ਨਾਲ ਕੋਈ ਮਤਲਬ
ਪੈਸਿਆਂ ਨਾਲ ਕੋਈ ਮਤਲਬ ਨਹੀਂ ਹੈਗਾ ਭਾਜੀ, ਪੈਸੇ ਰੱਖੋ
ਮੈਂ ਪਹਿਲਾਂ
ਨਹੀਂ, ਪੈਨਸ਼ਨ ਸਾ
ਤੁਸੀਂ।
ਹੀ ਆਪਣੀ ਮਾਂ, ਨਹੀਂ ਨਹੀਂ ਨਹੀਂ, ਅਸੀਂ ਮਾਤਾ ਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਮਾਤਾ ਰਹਿਣਾ ਤੂੰ ਸਾਡੇ ਕੋਲ ਆ, ਪੈਨਸ਼ਨ ਹਰ ਮਹੀਨੇ ਸ਼ਿੰਦੇ ਨੂੰ ਦੇਣੀ ਆ।
ਤੁਸੀਂ ਰੱਖ ਲਓ। ਅਸੀਂ ਨਹੀਂ ਲੈਣੀ ਪੈਨਸ਼ਨ ਭਾਜੀ, ਸਾਨੂੰ ਮਾਂ ਚਾਹੀਦੀ ਆ।
ਤੇ ਪੈਨਸ਼ਨ ਅਸੀਂ ਵੀ ਨਹੀਂ, ਸਾਨੂੰ ਵੀ ਮਾਂ ਚਾਹੀਦੀ ਆ ਹੁਣ।
ਭਾਜੀ ਐਦਾਂ ਨਹੀਂ ਹੈਗਾ, ਹੁਣ ਤੁਸੀਂ ਦੇਖੋ ਐਦਾਂ ਨਾ ਕਰੋ।
ਅੱਛਾ ਸੁਣੋ ਮੇਰੀ ਗੱਲ, ਲੜੋ ਨਾ। ਹੁਣ ਤੁਸੀਂ ਇਹ ਗੱਲ ਕਰੋ, ਜਿਹੜੀ ਪੈਨਸ਼ਨ ਆ ਉਹ ਅਸੀਂ ਦੋਨਾਂ ਨੇ ਨਹੀਂ ਰੱਖਣੀ, ਉਹ ਅਸੀਂ ਮਾਤਾ ਦੇ ਨਾਂ ਤੇ ਜਮ੍ਹਾਂ ਕਰਾਈ ਜਾਣੇ, ਮਾਤਾ ਦੇ ਪੈਸੇ ਆ।
ਹਾਂ,
ਮਾਸਾ ਮਾ- ਮਾਤਾ
ਮਾਤਾ ਜੋ ਮਰਜ਼ੀ ਕਰੇ,
ਜੋ ਮਾਤਾ ਦਾ ਦਿਲ ਕਰਦਾ ਕਰੇ, ਮਾ ਜੋ ਮਾਤਾ ਨੇ ਸੂਟ ਲੈਣਾ, ਖਾਣਾ ਪੀਵੇ, ਜੋ ਮਰਜ਼ੀ ਕਰੇ।
ਜੋ ਮਰਜ਼ੀ ਕਰੇ, ਖਾਵੇ ਪੀਵੇ। ਹਾਂ।
ਪੁੱਤ, ਮੈਨੂੰ ਤੁਸੀਂ ਪੈਸੇ ਹੀ ਆ, ਮੈਨੂੰ ਪੈਨਸ਼ਨ ਦੀ ਕੋਈ ਲੋੜ ਨਹੀਂ, ਮੈਨੂੰ ਤਾਂ ਤੁਸੀਂ ਚਾਹੀਦੇ ਆ।
ਲੈ ਦੇਖ ਲੈ ਮਾਤਾ ਦਾ ਦਿਲ।
ਅੱਛਾ।
ਮਾਤਾ
ਫੇਰ ਹੁਣ ਉਹ ਤਾਂ ਦੇਖੋ ਜੀ,
ਮਾਂ ਆ, ਇਹੀ ਮਾਂ ਆ,
ਹੂੰ।
ਮਾਂ, ਸਾਨੂੰ ਤੇਰੀਆਂ ਦੁਆਵਾਂ ਚਾਹੀਦੀਆਂ ਆ, ਸਾਨੂੰ
ਇਹਨੂੰ ਹੀ ਮਾਂ ਕਹਿੰਦੇ ਆ।
ਪਰ ਇੱਕ ਸੁਣੋ ਮੇਰੀ ਗੱਲ, ਇੱਕ ਪਾਸੇ ਚਲੋ ਸਾਡੀ ਗਲਤੀ ਸੀ, ਅਸੀਂ ਤੁਹਾਨੂੰ ਚੱਕਦੇ ਸੀ, ਜੋ ਮਰਜ਼ੀ ਕਰਦੇ ਸੀ, ਪਰ ਮੈਂ ਇਹ ਵੀ ਗੱਲ ਕਹਿਨੀ ਆ ਵੀ ਤੁਹਾਡਾ ਵੀ ਦਿਮਾਗ ਹੋਣਾ ਚਾਹੀਦਾ।
ਪੈਸਾ ਨਹੀਂ ਚਾਹੀਦਾ।
ਜੇ ਤੁਹਾਡਾ ਜੁੱਤੀ ਦਾ ਜ਼ੋਰ ਹੁੰਦਾ ਤਾਂ ਨੂੰਹਾਂ ਦੀ ਵੀ ਸਵਾਲ ਨਹੀਂ ਪੈਦਾ ਹੁੰਦਾ ਕਿ ਉਹ ਗਲਤ ਅਸੀਂ ਆਪਣੀ
ਮਾਤਾ ਨੂੰ ਗਲਤ ਕਰ ਦਿੰਦੇ।
ਸਹੀ ਗੱਲ, ਅਸੀਂ ਤਾਂ ਨੋਹਾਂ, ਤੁਸੀਂ ਤਾਂ ਫੇਰ ਵੀ ਪੁੱਤ ਸੀ, ਤੁਸੀਂ ਤਾਂ ਨਾ ਆਪਣੀ ਮਾਂ ਨਾਲ
ਤੁਹਾਡੀ ਮਾਂ ਦੇ ਨਾਲ ਅਸੀਂ ਗਲਤ ਕਰਦੇ। ਜੇ
ਅਸੀਂ
ਮੇਰੀ ਗੱਲ ਸੁਣ,
ਫਰਕ ਕਰਦੇ
ਤਾਂ ਪੁੱਤ ਕਪੁੱਤ ਬਣ ਗਏ।
ਹੁਣ ਰਣਜੀਤ ਨੇ ਰਣਜੀਤ ਨੇ ਇਹ ਗੱਲ ਕਹੀ ਆ ਕਿ ਤੇਰੀ ਫਿਰ ਮੈਂ ਮੰਮੀ ਨੂੰ ਛੱਡਿਆ ਨਹੀਂ ਆ।
ਹੈ।
ਦੇਖਿਆ ਕਿੱਦਾਂ ਫਿਰ ਇਹਨੂੰ ਮਿਰਚਾਂ ਲੱਗੀਆਂ, ਕਿੱਦਾਂ ਭੱਜੀ ਆ, ਹੁਣ ਪਤਾ ਲੱਗਿਆ ਨਾ।
ਤੇ ਮੈਂ ਗੱਲ ਕੀ ਕਹਿੰਦੀ ਆ, ਜਦੋਂ ਆਪਣੀ ਮਾਂ।
ਫਿਰ ਮੈਨੂੰ ਆਪਣੀ ਗਲਤੀ ਦਾ ਗਲਤੀ ਦਾ ਅਹਿਸਾਸ ਹੋਇਆ, ਫਿਰ ਮੈਂ ਕਿਹਾ ਨਹੀਂ, ਅਸੀਂ ਏਦਾਂ ਨਹੀਂ।
ਇਹਨੂੰ ਆਪਣੀ ਮਾਂ ਦਾ ਬਿਮਾਰ ਹੋਈ ਅਹਿਸਾਸ ਹੋ ਗਿਆ।
ਹੂੰ।
ਤੈਨੂੰ ਤੇਰੀ ਭਾਬੀ ਨੇ ਇੰਨੀ ਗੱਲੇ ਕਹੀ ਵੀ ਮੈਂ ਵੀ ਇਦਾਂ ਹੀ ਕਰੂੰਗੀ, ਇੱਕ ਦਿਨ ਛੋਟੇ ਕੋ ਇੱਕ ਦਿਨ ਵੱਡੇ ਕੋ, ਤਾਂ ਤੇਰੀ ਵੀ ਅੱਖ ਖੁੱਲ ਗਈ। ਉਹ ਤੁਸੀਂ ਤਾਂ ਨੂੰਹਾਂ ਸੀਗੀਆਂ, ਜ਼ੁਲਮ ਕਰਦੀਆਂ ਸੀ, ਜੋ ਵੀ ਮਾੜਾ ਚੰਗਾ ਕਰਦੀਆਂ ਸੀ, ਨੂੰਹਾਂ ਸੀ, ਬਗਾਨੀਆਂ ਸੀ। ਅਸੀਂ
ਹੁਣ ਪੈਨਸ਼ਨ ਤੁਸੀਂ ਰੱਖਿਓ ਤੇ ਮਾਂ ਨੂੰ ਅਸੀਂ ਰੱਖਣਾ ਹੈ।
ਬਿਲਕੁਲ
ਨਹੀਂ ਦੀਦੀ, ਐਦਾਂ ਨਹੀਂ ਹੋ ਸਕਦਾ। ਪੈਨਸ਼ਨ ਤੁਸੀਂ ਰੱਖਿਓ ਤੇ ਮਾਤਾ ਸਾਡੇ ਨਾਲ ਜਾਊਗੀ।
ਨਹੀਂ ਬਈ, ਪਹਿਲਾਂ ਤਾਂ ਤੁਸੀਂ ਕਹਿੰਦੇ ਹੁੰਦੇ ਸੀਗੇ ਸਾਨੂੰ ਪੈਨਸ਼ਨ ਚਾਹੀਦੀ ਹੈ, ਸਾਨੂੰ ਮਾਂ ਨਹੀਂ ਚਾਹੀਦੀ।
ਨਹੀਂ ਨਹੀਂ, ਹੁਣ ਸਾਨੂੰ ਪੈਨਸ਼ਨ ਨਹੀਂ ਚਾਹੀਦੀ, ਸਾਨੂੰ ਮਾਤਾ ਹੀ ਚਾਹੀਦੀ ਹੈ, ਜੋ ਮਰਜ਼ੀ ਹੋ ਜਾਵੇ ਬਸ।
ਚਲੋ ਸੁਣੋ ਮੇਰੀ ਗੱਲ, ਉਹ ਤਾਂ ਇਹ ਵੀ ਕਹਿੰਦੇ ਸੀ ਤੇ ਅਸੀਂ ਵੀ ਕਹਿੰਦੇ ਸੀ, ਇਹ ਚ ਆਪਾਂ ਇੱਕ ਦੂਜੇ ਨੂੰ ਦੋਸ਼ ਨਹੀਂ ਦੇ ਸਕਦੇ। ਤੇ ਮੇਰਾ ਫੈਸਲਾ ਤਾਂ ਇਹ ਆ ਵੀ ਆਪਾਂ ਜੋ ਵੀ ਗੱਲਬਾਤ ਸਿੱਟਣੀ ਆਪਣੀ ਮਾਂ ਤੇ ਸਿੱਟਦੇ ਆ।
ਮਾਤਾ ਨੂੰ ਪੁੱਛ ਲਓ, ਮਾਤਾ ਤੂੰ ਕਿਹਦੇ ਨਾਲ ਰਹਿਣਾ ਚਾਹੁੰਦੀ ਆ?
ਮਾਂ ਤੂੰ ਦੱਸ ਹੁਣ।
ਮੇਰੀ ਗੱਲ ਸੁਣੋ, ਮੈਂ ਤਾਂ ਦੋਨਾਂ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਤਾਂ ਫਿਰ ਮਾਤਾ ਨਾਲ ਗੱਲੇ ਸਿਰੇ
ਮਾਤਾ,
ਬਈ ਤੁਸੀਂ ਇੱਕੋ ਹੀ ਥਾਂ ਇਕੱਠੇ ਰਵੋ ਤੇ ਮੇਰਾ ਮਨ ਵੀ ਠੰਡਾ ਤੇ ਤੁਹਾਡਾ ਮਨ ਵੀ ਠੰਡਾ।
ਲਾਤੀ,
ਤੇ ਮੰਮੀ ਸੁਣੋ ਮੇਰੀ ਗੱਲ, ਹੁਣ ਉਹਨੇ ਉਹ ਨਵਾਂ ਘਰ ਜਿਹੜਾ ਬਣਾਇਆ, ਅਗਲਾ ਛੱਡ ਦਊਗਾ ਉਹ ਘਰ?
ਫਿਰ ਏਦਾਂ ਸਹੀ,
ਅਸੀਂ ਤਾਂ ਚਾਹੁੰਦੇ ਆ ਵੀ ਅੱਗੇ ਵੀ ਅਸੀਂ ਇਸ ਘਰ ਦੇ ਵਿੱਚ ਇਕੱਠੇ ਹੀ ਰਹਿੰਦੇ ਸੀ ਅਸੀਂ।
ਦੀਦੀ ਮੇਰੀ ਗੱਲ ਇੱਕ ਸੁਣੋ, ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਵੀ ਉੱਥੇ ਰਹੋ ਤੇ ਮੰਮੀ ਵੀ ਉੱਥੇ ਰਹੂਗੀ,
ਉਹ ਤਾਂ ਠੀਕ ਆ।
ਸਾਡੇ ਰਹਿ ਲਓ, ਆਜੋ ਉੱਧਰ ਰਹਿ ਲੈਂਦੇ ਆਪਾਂ।
ਆਪਾਂ ਉੱਥੇ ਇਕੱਠੇ ਰਹਿੰਦੇ ਆ।
ਫਿਰ ਏਦਾਂ ਕਰੋ, ਮਹੀਨਾ ਮਾਤਾ ਉੱਧਰ ਰਹਿ ਲਿਆ, ਮਹੀਨਾ ਇੱਧਰ ਰਹਿ ਲਿਆ, ਕਿਉਂਕਿ ਮਾਂ ਨੂੰ ਤੁਸੀਂ ਵੀ ਨਹੀਂ ਛੱਡਣਾ ਤੇ ਮਾਂ ਨੂੰ
ਏਦਾਂ ਹੀ ਵੀ ਠੀਕ ਆ।
ਅਸੀਂ ਵੀ ਨਹੀਂ ਛੱਡਣਾ।
ਅਸੀਂ ਵੀ ਨਹੀਂ ਛੱਡਣਾ।
ਹੂੰ, ਬਿਲਕੁਲ।
ਮੇਰੀ ਸੁਣੋ ਗੱਲ, ਮੇਰਾ ਫੈਸਲਾ ਤਾਂ ਇਹ ਹੀ ਆ ਵੀ ਆਪਾਂ ਤਿਆਰੀ ਘਰ ਦੀ ਕਰਾ ਲਈ ਆ, ਆਪਣੇ ਉੱਧਰ ਘਰ ਦੀ ਤਿਆਰੀ ਥੋੜੀ ਰਹਿੰਦੀ ਆ ਹੋਣ ਵਾਲੀ, ਕੋਈ ਗੱਲ ਨਹੀਂ, ਉਹਦੀ ਆਪਾਂ ਹੌਲੀ ਹੌਲੀ ਤਿਆਰੀ ਰਲ ਕੇ ਕਰਾ ਲਾਂਗੇ।
ਹਾਂ,
ਤੇ ਇਹ ਸ਼ਿੰਦੇ ਹੁਣੀ ਜਿੱਦਾਂ ਅੱਗੇ ਇੱਥੇ ਰਹਿੰਦੇ ਸੀ, ਇਹ ਇੱਥੇ ਆ ਜਾਣ ਤੇ ਮਾਂ ਵੀ ਸਾਡੇ ਕੋਲ, ਆਪਾਂ ਵੀ ਇਕੱਠੇ ਰਲ ਮਿਲ ਕੇ ਆਪਾਂ ਉਹ ਘਰ ਦੀ ਤਿਆਰੀ ਕਰਾਣੇ ਆ।
ਇਹ ਵੀ ਠੀਕ,
ਏਦਾਂ ਵੀ ਠੀਕ ਆ।
ਪਹਿਲਾਂ ਆਪਾਂ ਪੈਨਸ਼ਨ ਦੀ ਖਾਤਰ ਲੜਦੇ ਸੀ, ਹੁਣ ਮਾਤਾ ਦੀ ਖਾਤਰ ਲੜੀ ਜਾਂਦੇ ਆ।
ਇਹ ਵੀ ਬਹੁਤ ਵਧੀਆ ਹੈ।
ਮਾਤਾ ਮੇਤੋਂ ਰਹਿਣੀ ਆ, ਮਾਤਾ ਮੇਤੋਂ ਰਹਿਣੀ ਆ।
ਉਹ ਜਿੱਦਾਂ ਜਿੱਦਾਂ ਮਾਤਾ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਇਹ ਮੇਰੀ ਮਾਂ, ਛਿੰਦਾ ਕਹਿੰਦਾ ਹੁੰਦਾ ਸੀ ਇਹ ਮੇਰੀ ਮਾਂ।
ਨਹੀਂ ਨਹੀਂ, ਕੋਈ ਨਹੀਂ, ਲੜਨਾ ਨਹੀਂ ਪੁੱਤ। ਹਾਂ ਹਾਂ
ਜਦੋਂ ਵੱਡੇ ਹੋ ਗਏ ਅਸੀਂ ਖੁਦ ਕਮਾਉਣ ਲੱਗ ਪਏ, ਫਿਰ
ਹਾਂ ਹਾਂ
ਸਹੀ ਗੱਲ ਆ।
ਪੈਨਸ਼ਨ ਤੇ ਅੱਖ ਰੱਖ ਕੇ ਬਹਿ ਗਏ, ਛਿੰਦੇ ਤੇਰੀ ਮਾਂ, ਛਿੰਦਾ ਕਹਿੰਦਾ ਪਾਜੀ ਇਹ ਤੇਰੀ ਮਾਂ।
ਹਾਂ ਹਾਂ।
ਪਰ ਜੇ ਅਸੀਂ ਪਹਿਲਾਂ ਹੀ ਇਹ ਗੱਲ ਜਿੱਦਾਂ ਬਚਪਨ ਦੇ ਵਿੱਚ ਕਹਿੰਦੇ ਹੁੰਦੇ ਆ ਇਹ ਮੇਰੀ ਮਾਂ, ਇਹ ਕਵੇ ਮੇਰੀ ਮਾਂ, ਅਸੀਂ ਬਾਅਦ ਦੇ ਵਿੱਚ ਵੀ ਜਦੋਂ ਮਾਤਾ ਸਿਆਣੇ ਬਜ਼ੁਰਗ ਹੋ ਜਾਂਦੇ ਆ ਇਹ ਗੱਲ ਕਹੀਏ ਇਹ ਮੇਰੀ ਮਾਂ, ਇਹ ਮੇਰੀ ਮਾਂ, ਤੇਰੀ ਨਾ ਕਹੀਏ, ਮੇਰੀ ਕਹੀਏ ਤਾਂ ਇਹ ਕਦੀ
ਕਾਸ਼, ਮੈਂ ਉਹੀ ਕਹਿੰਨੀ,
ਸਹੀ ਗੱਲ ਆ ਭਾਜੀ, ਮਾਂ ਪਿਓ ਨਹੀਂ ਲੱਭਦੇ ਦੁਨੀਆ 'ਚ, ਜੋ
ਵੀ ਕੁਛ ਨਾ ਹੋਵੇ।
ਕਾਸ਼ ਕਿਤੇ ਇਹ
ਸਾਈ
ਮਰਜ਼ੀ ਆ।
ਜਿਹੜੀ ਬਚਪਨ ਦੀ ਲੜਾਈ।
ਧਨ ਦੌਲਤ ਆ ਨਾ, ਬਹੁਤ ਕਮਾ ਲੂਗਾ ਬੰਦਾ, ਜਿੰਨੀ ਮਰਜ਼ੀ ਦੌਲਤ ਕਮਾ ਲਵੇ, ਪਰ ਮਾਂ ਬਾਪ ਨਹੀਂ ਲੱਭਣੇ ਹੈਗੇ।
ਸਹੀ ਗੱਲ ਆ,
ਨਹੀਂ ਲਓ,
ਨਾ ਕੋਈ ਮਾਂ ਪਿਓ ਬਣ ਸਕਦਾ ਆ ਤੇ ਨਾ ਮਾਂ ਪਿਓ ਦੀ ਕੋਈ ਜਗ੍ਹਾ ਲੈ ਸਕਦਾ ਆ।
ਨਾ ਮਾਂ ਬਾਪ ਬਿਨਾਂ ਪੁੱਛਦਾ ਆ ਕੋਈ ਵੀ, ਜਿੰਨਾ ਮਾਂ ਬਾਪ ਨੇ ਕਰਨਾ ਨਾ ਬੱਚਿਆਂ ਲਈ, ਕੋਈ ਨਹੀਂ ਪੁੱਛਦਾ ਮਾਂ ਬਾਪ ਤੋਂ ਬਿਨਾਂ।
ਦੀਦੀ, ਜਦੋਂ ਰਣਜੀਤ ਨੇ ਮੈਨੂੰ ਇਹ ਗੱਲ ਕਹੀ ਨਾ ਕਿ ਐਦੀ ਤੇਰੇ ਮਾਂ ਪਿਓ ਅਲੱਗ-ਅਲੱਗ ਕਰ ਦੇਣੇ ਆ, ਤੇ ਮੈਨੂੰ ਬੜਾ ਧੱਕਾ ਲੱਗਾ।
ਸਿਆਣੇ ਸਹੀ ਕਹਿੰਦੇ ਆ।
ਮੈਂ ਕਿਹਾ ਮੈਂ ਕਿੱਦਾਂ ਸੋਚ ਲਿਆ ਵੀ ਸ਼ਿੰਦੇ ਦੀ ਮਾਂ ਨੂੰ ਮੈਂ ਸ਼ਿੰਦੇ ਤੋਂ ਦੂਰ ਕਰ ਦੇਵਾਂ, ਤੇ ਮੈਨੂੰ ਬੜਾ ਆਪਣੇ ਆ ਗਲਤੀ ਤੇ ਇੰਨਾ ਪਛਤਾਵਾ ਹੋਇਆ।
ਅੱਖਾਂ ਇਹਦੀਆਂ ਉਦੋਂ ਖੁੱਲੀਆਂ।
ਤੇ ਮੈਂ ਸੋਚਿਆ ਕਿ ਆਪਣੀ ਮਾਂ ਦਾ ਦੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਤੇ ਮੈਂ ਸ਼ਿੰਦੇ ਦੀ ਮਾਂ ਕਿੱਦਾਂ ਦੂਰ ਕਰ ਰਹੀ ਹਾਂ। ਤੇ ਮੈਂ ਇਹੀ ਸੋਚਿਆ ਕਿ ਮਾਂ ਨੂੰ ਅਸੀਂ ਆਪਣੇ ਕੋਲੇ ਰੱਖਣਾ ਆ, ਵੀ ਅਸੀਂ ਦੂਰ ਨਹੀਂ ਰਹਿਣਾ ਮਾਂ ਤੋਂ ਹੁਣ।
ਫੈਸਲਾ ਸਹੀ ਆ।
ਹੁਣ ਮਾਤਾ ਦੀ ਮਰਜ਼ੀ ਆ, ਹੁਣ ਦੱਸੇ ਮਾਤਾ ਕਿੱਦਾਂ ਕਰਨੀ ਆ।
ਦੇਖੋ ਜੀ, ਹੁਣ ਜਿਹੜੀ ਲੜਾਈ ਤੁਸੀਂ ਆਹ ਲੜਦੇ ਸੀ ਉਹਨੂੰ ਬੰਦ ਕਰ ਲਓ, ਜਿਹੜੀ ਬਚਪਨ 'ਚ ਲੜਾਈ ਲੜਦੇ ਸੀ ਨਾ, ਹੁਣ ਉਹ ਲੜਾਈ ਲੜਿਆ ਕਰੋ ਤੇ ਮਾਂ ਨੂੰ ਵੀ, ਮਾਂ ਦੇ ਕਲੇਜੇ ਵੀ ਠੰਡ ਪਊਗੀ ਵੀ ਹਾਂ ਮੇਰੇ ਬੱਚੇ
ਉਹ ਸ਼ੁਰੂ ਕਰੋ।
ਹੁਣ ਮੇਰੀ ਮਾਂ, ਮੇਰੀ ਮਾਂ ਨਹੀਂ
ਮੇਰੀ ਖਾਤਰ ਲੜਦੇ ਆ।
ਸਹੀ ਗੱਲ ਆ।
ਕਹਿਣਾ, ਹੁਣ ਤੇਰੀ ਮਾਂ, ਤੇਰੀ ਮਾਂ।
ਹੂੰ ਹੂੰ ਬਿਲਕੁਲ।
ਆਹ ਕਿਹਦਾ ਫੋਨ ਆ ਗਿਆ? ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਜੀ?
ਤੁਸੀਂ Jaginder Kaur ਦੇ ਘਰੋਂ ਬੋਲਦੇ ਜੀ?
ਹਾਂਜੀ, Jaginder Kaur ਮੇਰੇ ਮਾਤਾ ਜੀ ਆ, ਮੈਂ ਉਹਨਾਂ ਦੇ ਘਰੋਂ ਬੋਲਦਾ ਜੀ, ਪਰਮਜੀਤ।
ਤੁਸੀਂ ਨਵਾਂਸ਼ਹਿਰ ਰੋ ਲੋਟਰੀ ਪਾਈ ਸੀ?
ਹਾਂਜੀ, ਨਵਾਂ ਸ਼ਹਿਰ ਅਸੀਂ ਮੈਂ ਲੋਟਰੀ ਪਾਈ ਸੀਗੀ ਜੀ। ਹਾਂਜੀ,
ਤੁਹਾਨੂੰ ਜੀ ਮੁਬਾਰਕਾਂ ਹੋ ਗਈਆਂ।
ਸਾਡੀ ਲੋਟਰੀ ਨਿਕਲੀ ਆਈ।
ਹਾਂਜੀ, ਤੁਹਾਡੀ ਤਿੰਨ ਕਰੋੜ ਦੀ ਲੋਟਰੀ ਨਿਕਲ ਆਈ।
ਉਹ ਲੈ ਮੰਮੀ, ਤੁਹਾਡੇ ਨਾਂ ਦੀ ਲੋਟਰੀ ਨਿਕਲੀ ਆਈ, ਨਵਾਂ ਸ਼ਹਿਰ ਤੋਂ ਫੋਨ ਆ
ਮੌਜਾਂ ਲੱਗ ਸ਼ੁਕਰ ਆ।
ਤੁਸੀਂ ਇੱਕ ਵਾਰੀ ਆਪਣਾ ਨੰਬਰ ਕਲੀਅਰ ਕਰਵਾ ਲਓ।
ਜੀ। ਇੱਕ ਸਕਿੰਟ, ਨੱਠ ਕੇ ਲੋਟਰੀ ਮੈਂ ਤੈਨੂੰ ਫੜਾਈ ਹੋਆ।
ਮੈਂ ਲੈ ਕੇ ਆਈ
ਭਾਜੀ, ਨਾਲੇ ਇਹ ਵੀ ਪੁੱਛ ਲੈ ਤੂੰ ਕਦੋਂ ਪੈਸੇ ਕਦੋਂ ਮਿਲੂਗੇ।
ਠੀਕ ਹੈ ਜੀ,
ਹੂੰ,
ਮੰਮੀ,
ਇੱਕ ਮਿੰਟ, ਇੱਕ ਵਾਰੀ ਪਹਿਲਾਂ ਨੰਬਰ ਕਨਫਰਮ ਕਰ ਲੈਂਦਾ।
ਕਨਫਰਮ ਕਰ ਲੈ।
ਹਾਂਜੀ।
ਹਾਂਜੀ, ਬੋਲੋ ਜੀ।
ਸੀ ਹਾਂਜੀ।
ਏ ਟੂ ਟੂ ਥ੍ਰੀ।
ਹਾਂਜੀ। ਸਹੀ ਆ, ਸਹੀ ਆ, ਸਹੀ ਆ।
ਸਹੀ ਹੈ ਜੀ? ਲਓ ਜੀ, ਮੁਬਾਰਕਾਂ ਹੋ ਗਈਆਂ।
ਹਾਏ
ਫਿਰ ਅਸੀਂ
ਵਧਾਈਆਂ ਹੋ
ਮੁਬਾਰਕਾਂ ਹੋ ਗਈਆਂ ਤੁਹਾਨੂੰ।
ਕਦੋਂ ਆਈਏ ਜੀ? ਸਾਂਭ ਕੇ ਰੱਖ ਲਾ।
ਤਾਂ ਮੰਮੀ ਵਧਾਈਆਂ
ਤੁਸੀਂ ਆ ਜਿਓ ਕੱਲ੍ਹ ਨੂੰ।
ਹੋਰ ਹੋਰ ਪੁੱਤ ਵਧਾਈਆਂ ਹੋ ਗਈਆਂ।
ਹੋ ਗਈਆਂ, ਅੱਜ ਤਾਂ ਦਿਨ ਸਾਡਾ ਹੀ ਬਣਿਆ ਆ ਸਾਡੇ ਲਈ।
ਤੇ ਸਵੇਰੇ ਆ ਜਾਈਏ ਜੀ?
ਹਾਂਜੀ, ਦੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਚਲੋ ਠੀਕ ਹੈ ਜੀ, ਅਸੀਂ ਸਵੇਰੇ ਆਪਣੀ ਮਾਤਾ ਉਹਨਾਂ ਨਾਲ ਲੈ ਕੇ, ਉਹਨਾਂ ਦੇ ਡਾਕੂਮੈਂਟ ਲੈ ਕੇ ਤੁਹਾਡੇ ਕੋਲ ਪਹੁੰਚ ਜਾਂਦੇ ਹਾਂ ਜੀ।
ਠੀਕ ਆ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਆਪਣੀ ਲੋਟਰੀ ਲੈ ਆਇਓ।
ਹਾਂਜੀ, ਠੀਕ ਹੈ ਜੀ, ਓਕੇ ਜੀ, ਓਕੇ।
ਠੀਕ ਆ ਜੀ।
ਲੈ
ਲੈ ਤਾਂ
ਮੰਮੀ, ਦੇ ਲੋ।
ਲੈ ਮੰਮੀ,
ਬਹੁਤ ਰੱਬ ਨੇ ਦੇਖ ਲੋ,
ਹੁਣ ਤਾਂ ਖੁਸ਼ੀਆਂ ਸਾਂਭੀਆਂ ਨਹੀਂ ਜਾਂਦੀਆਂ।
ਸਹੀ ਗੱਲ ਆ।
ਰੱਬ ਨੇ ਦੁੱਗਣੀ ਚੌਗਣੀ ਕਰਕੇ ਭੇਜਦਾ।
ਮਾਂ ਖੁਸ਼ ਤੇ ਮੈਂ ਕਹਿੰਦੀ ਆ ਜੱਗ ਖੁਸ਼,
ਰੱਬ ਖੁਸ਼, ਰੱਬ ਖੁਸ਼।
ਬਹੁਤ
ਰੱਬ ਖੁਸ਼।
ਹਾਂ,
ਜੇ ਮਾਂ ਖੁਸ਼ ਹੋ ਜਾਵੇ ਤਾਂ ਰੱਬ ਖੁਸ਼ ਹੋ ਜਾਂਦਾ ਆ, ਇਹ 'ਚ
ਸਹੀ ਗੱਲ ਆ,
ਮਾਂ ਦਾ ਮਨ ਠੰਡਾ ਕੀਤਾ ਨਾ, ਆਪਣੇ ਮਨ ਵੀ ਠੰਡੇ ਹੋ ਗਏ।
ਕੋਈ ਸ਼ੰਕਾ ਨਹੀਂ ਹੈਗੀ।
ਸਹੀ ਗੱਲ ਆ।
ਸਹੀ ਗੱਲ। ਲੈ ਅਸੀਂ ਚਾਲੀ ਚਾਲੀ ਹਜ਼ਾਰ ਦੀ ਗੱਲ ਕਰਦੇ ਸੀ, ਡੇਢ ਡੇਢ ਕਰੋੜ ਰੁਪਈਆ ਆ ਗਿਆ।
ਸਹੀ ਗੱਲ ਆ।
ਰੱਬ ਨੇ ਗੱਫੇ ਹੀ ਦੇ ਦਿੱਤੇ।
ਮਾਤਾ
ਹਾਂਜੀ ਹਾਂਜੀ।
ਧੰਨਵਾਦ ਆ ਉਸ ਮਾਲਕ ਦਾ।
ਭਰੇ ਖਜ਼ਾਨੇ ਸਾਹਿਬ ਦੇ, ਕਹਿੰਦਾ ਨੀਵਾਂ ਹੋ ਕੇ ਲੁੱਟ,
ਨੀਵਾਂ ਹੋ ਕੇ ਲੁੱਟ, ਸਹੀ ਗੱਲ ਹੈ।
ਮਾਂ ਵੀ ਰੱਬ ਦਾ ਰੂਪ ਆ, ਦੇਖ ਲੈ, ਦੂਜਾ
ਬਸ
ਮਾਂ ਦੂਜਾ ਰੂਪ ਆ ਰੱਬ ਦਾ।
ਨਾਂ ਆ। ਸਹੀ ਗੱਲ ਆ।
ਦੁਆ ਬਹਾਰ ਕੀ ਮੰਗੀ ਤੋਂ ਇਤਨੇ ਫੂਲ ਖਿਲੇ, ਕਿ ਜਗ੍ਹਾ ਹੀ ਨਹੀਂ ਬਚੀ ਮੇਰੇ ਆਸ਼ਿਆਨੇ ਕੇ ਲਈ।
ਹਾਂ, ਸਹੀ ਗੱਲ ਆ ਬਾਈ।
ਆਹਾ, ਓ ਧੰਨਵਾਦ ਉਸ ਰੱਬ ਦਾ, ਅਕਾਲ ਪੁਰਖ ਦਾ। ਇੱਕ ਸਾਨੂੰ ਸਾਡੀ ਮਾਂ ਮਿਲ ਗਈ, ਅਸੀਂ ਇਕੱਠੇ ਹੋ ਗਏ।
ਹਾਂਜੀ,
ਇੱਕ ਸਾਨੂੰ ਦਿੱਤਾ ਤਾਂ ਪਹਿਲਾਂ ਵੀ ਬਹੁਤ ਕੁਛ ਵਾ, ਅੱਜ ਉਹਨੇ ਸਾਨੂੰ ਸਾਡੇ ਭਰਾ ਨੂੰ ਟਰੈਕਟਰ ਦਿੱਤਾ।
ਸਹੀ ਗੱਲ, ਸਹੀ ਗੱਲ।
ਸਭ ਤੋਂ ਵੱਡੀ
ਦੋ ਦੋ ਖੁਸ਼ੀਆਂ ਨਾ
ਦੁੱਗਣੀਆਂ ਚੌ
ਬਿਜ਼ਨਸ
ਭਾਜੀ।
ਖੁਸ਼ੀਆਂ ਤੇ ਖੁਸ਼ੀਆਂ ਹੀ ਆ ਰਹੀਆਂ, ਦੁੱਗਣੀਆਂ ਚੌਗਣੀਆਂ ਹੋ ਗਈਆਂ ਖੁਸ਼ੀਆਂ।
ਮਾਂ ਮਿਲ ਗਈ, ਆ ਲੋਟਰੀ ਵੀ ਮਿਲ ਗਈ। ਹੁਣ ਤਾਂ ਕੋਈ ਰਹਿ ਨਹੀਂ ਗਿਆ ਬਕਾਇਆ।
ਸਹੀ ਗੱਲ।
ਸਾਡੀ ਔਕਾਤ ਹੀ ਨਹੀਂ ਸੀ ਜਿੰਨਾ ਸਾਨੂੰ ਰੱਬ ਨੇ ਮੋੜ ਦਿੱਤਾ,
ਰੱਬ ਨੇ ਦੇ ਦਿੱਤਾ।
ਸਹੀ ਗੱਲ
ਪਰ ਮਿਲਿਆ ਸਾਰਾ ਕੁਛ ਸਾਡੀ
ਮਾਂ ਦੀ
ਮਾਂ ਦੀ ਖਾਤਰ।
ਮਾਂ ਕਰਕੇ, ਮਾਂ ਦੇ
ਬਦੌਲਤ।
ਮਾਂ ਦੀ ਬਦੌਲਤ।
ਕਰਕੇ। ਮਾਂ ਨੂੰ ਅਸੀਂ ਸਤਿਕਾਰ ਕੀਤਾ, ਮਾਂ ਨੂੰ ਪਿਆਰ ਕੀਤਾ ਤੇ ਉਸ ਰੱਬ ਨੇ,
ਇਹ ਦੇਖ ਲਓ ਵੀ ਮਾਂ ਦੀ ਦੁਆ ਕਿੱਦਾਂ ਲੱਗੀ ਆ ਫਿਰ।
ਸਹੀ ਗੱਲ ਆ।
ਤੇ ਜੇ ਮਾਂ ਵੱਧ ਦੁਆ ਦੇ ਦਿੰਦੀ ਤੇ ਉਹਨੇ ਤੁਹਾਡਾ ਛੱਡਣਾ ਕੱਖ ਨਹੀਂ ਸੀ, ਚਾਹੇ
ਸਹੀ ਗੱਲ ਇਹ ਤਾਂ ਗੱਲ ਹੈ।
ਰਹਿਣਾ
ਪਰ
ਮੈਂ ਸੀ
ਕੱਖ ਨਾ ਸੀ।
ਮਾਂ ਕਦੀ ਬਦ ਦੁਆ ਦਿੰਦੀ ਨਹੀਂ ਬੱਚਿਆਂ ਨੂੰ, ਕਦੀ ਵੀ ਨਹੀਂ ਬਦ ਦੁਆ ਦਿੰਦੀ।
ਤੇ
ਬੱਚੇ ਭਾਵੇਂ ਜਿੱਦਾਂ ਮਰਜ਼ੀ ਹੋਣ।
ਅਸੀਂ ਘੱਟ ਕੀਤੀ ਸੀ ਮਾਤਾ ਨਾਲ, ਘੱਟ ਕੀਤੀ ਸੀ, ਦਿੱਤੀ ਕਦੇ ਮਾਤਾ ਨੇ?
ਮਾਂ ਮਾਂ ਦੀ ਨਹੀਂ, ਮਾਂ ਦੀ ਅਸੀਸ ਲੱਗੀ ਮੈਨੂੰ, ਮਾਂ ਦੀ ਅਸੀਸ
ਨਹੀਂ ਦਿੱਤੀ ਬਦਦੁਆ।
ਸਹੀ ਗੱਲ ਆ,
ਲੱਗੀ ਤੁਹਾਨੂੰ ਸਾਰਿਆਂ ਨੂੰ।
ਸਹੀ ਗੱਲ ਆ।
ਸਹੀ ਗੱਲ।
ਸਾਰਿਆਂ ਨੂੰ ਸਹੀ ਗੱਲ। ਚਲੋ ਹੁਣ ਤੁਸੀਂ ਸਾਰੀਆਂ ਗੱਲਾਂ ਛੱਡੋ, ਹੁਣ ਆਪਾਂ ਆਪਣੀ ਮਾਂ ਦੀ ਸੇਵਾ ਕਰੀਏ ਰੱਜ ਕੇ।
ਤੇ ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਡੀ ਇਹ ਵੀਡੀਓ ਦਾ ਆਖਰੀ ਐਪੀਸੋਡ ਆ। ਦੁੱਧ ਨਾਲ ਪੁੱਤ ਪਾਲ ਕੇ ਮਗਰੋਂ ਪਾਣੀ ਨੂੰ ਤਰਸਦੀਆਂ ਮਾਵਾਂ। ਅਸੀਂ ਇੱਕ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ। ਜਿਸ ਤਰ੍ਹਾਂ ਅਸੀਂ ਲਾਲਚੀ ਭਰਾ, ਲਾਲਚੀ ਨੂੰਹਾਂ ਆਪਣੀ ਮਾਂ ਦਾ ਸਤਿਕਾਰ ਨਹੀਂ ਕਰ ਸਕੇ, ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਹੈਗੇ ਸਾਡੀ ਵੀਡੀਓ ਨੂੰ ਦੇਖਦੇ ਆ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ
ਫਿਰ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਹੈ?
ਜੀ।
ਤੇ ਬਾਕੀ ਆਪਣੀਆਂ ਅਹ, ਕਿਸੇ ਨੇ ਵੀ ਮਾਵਾਂ ਦੇ ਨਾਲ ਇਦਾਂ ਨਹੀਂ ਕਰਨਾ ਭੁੱਲ ਕੇ ਵੀ।
ਤੁਸੀਂ ਕਮੈਂਟ ਤੇ ਲਾਈਕ ਜ਼ਰੂਰ ਕਰਕੇ ਦੱਸਿਓ। ਮਾਂ ਆ ਚਾਰ ਪੁੱਤ ਪਾਲਦੀ ਆ, ਪਰ ਚਾਰਾਂ ਪੁੱਤਾਂ ਕੋ ਇੱਕ ਮਾਂ ਤੇ ਪਿਓ ਨਹੀਂ ਮਾਂ ਪਾਲ ਹੁੰਦੇ ਹੈਗੇ, ਸਾਂਭ ਨਹੀਂ ਹੁੰਦੇ ਹੈਗੇ, ਤੇ ਉਹ ਆਸ਼ਰਮ ਛੱਡ ਆਉਂਦੇ ਆ।
ਹਾਂਜੀ ਹਾਂਜੀ। ਨਹੀਂ, ਸਾਂਭ ਨਹੀਂ ਹੁੰਦੇ। ਹਾਂ ਬਿਲਕੁਲ, ਉਹਨਾਂ ਨੂੰ ਆਸ਼ਰਮ ਛੱਡ ਆਉਂਦੇ ਆ। ਬਹੁਤ ਦੇਖੇ ਇਦਾਂ ਦੇ ਮਾਂ ਪਿਓ ਜਿਹੜੇ ਆਸ਼ਰਮ ਵਿਚਾਰੇ ਧੱਕੇ ਖਾਂਦੇ ਆ। ਉਹਨਾਂ ਨੇ ਸਾਨੂੰ ਇਸ ਲਈ ਪਾਲਿਆ ਸੀਗਾ, ਐਡੇ ਵੱਡੇ ਕੀਤਾ ਸੀ।
ਤੇ ਸਾਡਾ ਇਸ ਵੀਡੀਓ ਬਣਾਉਣ ਦਾ ਸੰਦੇਸ਼ ਸੀ, ਮਤਲਬ ਇਹ ਸੀਗਾ ਵੀ ਤੁਸੀਂ ਆਪਣੀਆਂ ਮਾਵਾਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਇੱਦਾਂ ਨਾ ਕਰਿਓ ਜਿੱਦਾਂ ਅਸੀਂ ਕੀਤੀ ਆ। ਉਹਨਾਂ ਦਾ ਸਤਿਕਾਰ ਕਰੋ, ਪਿਆਰ ਕਰੋ ਉਹਨਾਂ ਨੂੰ, ਕਿਉਂਕਿ ਬੁਢਾਪਾ ਬਜ਼ੁਰਗ ਸਾਰਿਆਂ ਨੇ ਹੋਣਾ ਆ, ਅਸੀਂ ਵੀ ਹੋਣਾ ਆ ਇੱਕ ਦਿਨ। ਅਤੇ ਜੇ ਅਸੀਂ ਅੱਜ ਆਪਣੀ ਮਾਂ ਦੇ ਨਾਲ ਇੱਦਾਂ ਕਰਾਂਗੇ, ਸਾਡੇ ਬੱਚੇ ਲਾਜ਼ਮੀ ਆ ਉਹ ਵੀ ਸਾਡੇ ਨਾਲ ਇੱਦਾਂ ਹੀ ਕਰਨਗੇ।
ਇਦਾਂ ਹੀ ਕਰੂਗੇ।
ਅਤੇ ਜਿਉਂਦੇ ਜੀ ਸਤਿਕਾਰ ਕਰੋ, ਪਿਆਰ ਕਰੋ। ਅਤੇ ਸਾਡੀ ਇਸ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਆ, ਸਾਨੂੰ ਜ਼ਰੂਰ ਦੱਸਿਓ। ਅਤੇ ਸਾਡੀ ਕੋਸ਼ਿਸ਼ ਸੀ ਪੂਰੀ ਵੀ ਅਸੀਂ ਤੁਹਾਨੂੰ ਇੱਕ ਵਧੀਆ ਸੰਦੇਸ਼ ਦੇ ਸਕੀਏ। ਅਤੇ ਬਾਕੀ
ਬਾਕੀ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਤੁਸੀਂ ਆਪੇ ਕਰ ਦਿਆ ਕਰਨੀ ਆ ਹਨਾ। ਤੇ ਜ਼ਰੂਰ ਇਹ ਸਭ ਤੁਹਾਡੀ ਸਪੋਰਟ ਦੀ ਲੋੜ ਆ ਸਾਨੂੰ।
ਸਾਰੇ ਆਪਣੀਆਂ ਮਾਵਾਂ ਨੂੰ ਪਿਆਰ ਕਰੋ, ਮਤਲਬ ਕਿ ਕਦੀ ਵੀ ਆਪਣੇ ਮਾਪੇ ਨੂੰ ਇਹ ਮਹਿਸੂਸ ਨਾ ਹੋਵੇ ਕਿ ਇਹ ਨੂੰਹਾਂ ਆ,
ਬਿਲਕੁਲ ਬਿਲਕੁਲ।
ਬਿਲਕੁਲ।
ਸਾਨੂੰ ਧੀਆਂ ਸਮਝਣ। ਜੇ ਅਸੀਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰਾਂਗੇ, ਸੱਸ ਸਹੁਰੇ ਦਾ ਸਤਿਕਾਰ ਕਰਾਂਗੇ, ਤੇ ਉਹ ਵੀ ਸਾਨੂੰ ਆਪਣੀਆਂ ਧੀਆਂ ਬਣਾ ਕੇ ਰੱਖੂ।
ਬਿਲਕੁਲ। ਸੱਸਾਂ ਨੂੰ ਚਾਹੀਦਾ ਆ ਆਪਣੀਆਂ ਨੂੰਹਾਂ ਨੂੰ ਧੀਆਂ ਬਣਾਉਣਾ, ਤੇ ਧੀਆਂ ਨੂੰ ਚਾਹੁੰਦੇ ਆ ਚਾਹੀਦਾ ਆ ਵੀ ਆਪਣੀਆਂ ਸੱਸਾਂ ਨੂੰ ਆਪਣੀਆਂ ਮਾਵਾਂ ਸਮਝਣ, ਕਦੀ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਬਾਕੀ ਸਾਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਇਹੀ ਸੰਦੇਸ਼ ਹੈ ਵੀ ਆਪਣੇ ਬਜ਼ੁਰਗਾਂ ਦੀ ਚੰਗੀ ਤਰ੍ਹਾਂ ਸੰਭਾਲ ਕਰੋ, ਕਿਉਂਕਿ ਇਹ ਬੁਢੇਪਾ ਤਾਂ ਸਭ 'ਤੇ ਹੀ ਖੜ੍ਹਾ, ਹਰ ਇੱਕ 'ਤੇ ਹੀ ਆਉਣਾ ਹੀ ਆਉਣਾ। ਅਤੇ ਆਪਣੇ ਮਾਂ ਪਿਓ ਦੀ ਸੰਭਾਲ ਕਰੋ, ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਜੇ ਮਾਂ ਪਿਓ ਦੀ ਸੇਵਾ ਕਰਦੇ ਹਾਂ ਤਾਂ ਮਾਲਕ ਵੀ ਖੁਸ਼ ਹੁੰਦਾ ਹੈ। ਅਤੇ ਬਸ ਸਾਡਾ ਤਾਂ ਇਹੀ ਕਹਿਣਾ, ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਸਾਡੇ ਰੋਲ ਹੁੰਦੇ ਆ, ਚੰਗੇ ਵੀ ਮਾੜੇ ਵੀ, ਅਤੇ ਬਸ ਫਿਰ ਸਾਡੀ ਵੀਡੀਓ ਨਹੀਂ ਬਣਦੀ ਜੇ ਨਹੀਂ ਇੱਦਾਂ ਕਰਦੇ ਤਾਂ।
ਹੂੰ।
ਹਾਂਜੀ, ਬਾਕੀ ਤੁਸੀਂ ਮੈਨੂੰ ਪੁੱਛ ਕੇ ਦੇਖੋ, ਮੇਰੇ ਮਾਂ-ਬਾਪ ਹੈ ਨਹੀਂ ਗੇ ਅਤੇ ਉਹਨਾਂ ਦਾ ਵਿਛੋੜਾ ਕੀ ਹੁੰਦਾ ਆ। ਬਾਕੀ ਤੁਸੀਂ ਮੇਰਾ ਭਰਾ ਜਿਹਨਾਂ ਕੋਲ ਹੈਗੇ ਨਾ, ਉਹ ਸਾਂਭ ਕੇ ਰੱਖ ਲਓ। ਮਾਂ ਬਾਪ ਨਹੀਂ ਮਿਲਦੇ ਹੈਗੇ, ਤੁਸੀਂ ਉਹਨਾਂ ਨੂੰ ਸਾਂਭੋ, ਕਦੀ ਵੀ ਧੱਕੇ ਨਾ ਦਿਓ ਆਪਣੇ ਮਾਂ ਬਾਪ ਨੂੰ। ਇਹਨਾਂ ਤੋਂ
ਬਿਲਕੁਲ
ਸਹੀ ਗੱਲ ਆ।
ਬਿਨਾਂ ਕੁਛ ਵੀ ਨਹੀਂ ਹੈਗਾ।
ਦੁਨੀਆ ਤੇ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਆ, ਜੇ ਅਸੀਂ ਮੁੱਲ ਮਾਂ-ਬਾਪ ਨਹੀਂ ਮਿਲਦੇ।
ਇੱਕ ਮਾਂ ਬਾਪ ਨਹੀਂ ਮਿਲਦੇ।
ਤਾਂ ਹੀ ਕਿਸੇ ਨੇ ਕਿਹਾ।
ਜਿਨ੍ਹਾਂ ਕੋ ਹੈਗੇ ਆ ਉਹਨਾਂ ਨੂੰ ਕਦਰ ਨਹੀਂ, ਤੇ ਜਿਨ੍ਹਾਂ ਕੋਲ ਨਹੀਂ ਹੈਗੇ
ਬਿਲਕੁਲ।
ਉਹ ਤੜਫਦੇ ਆ, ਤੜਫਣ ਦਾ ਬਾਅਦ ਵਿੱਚ ਕੋਈ ਫਾਇਦਾ ਨਹੀਂ ਹੈਗਾ।
ਉਹਨਾਂ ਨੂੰ ਪੁੱਛ ਕੇ ਦੇਖੋ।
ਜਿਉਂਦੇ ਜੀ ਉਹਨਾਂ ਨੂੰ ਸਾਂਭੋ, ਸੰਭਾਲ ਕਰੋ, ਪਿਆਰ ਕਰੋ, ਸਤਿਕਾਰ ਕਰੋ। ਮਰਨ ਤੋਂ ਬਾਅਦ ਡਰਾਮਿਆਂ ਦਾ ਕੋਈ ਫਾਇਦਾ ਨਹੀਂ, ਡਰਾਮੇ ਨਾ ਕਰੋ।
ਸਹੀ ਗੱਲ ਆ।
ਬਸ ਇਹੀ ਸਾਡਾ ਸੰਦੇਸ਼ ਹੈਗਾ।
ਬਾਕੀ ਕੋਈ ਨਹੀਂ, ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਹੈਗਾ। ਬਸ ਇਹੀ ਬੇਨਤੀ ਆ, ਮਾਂ ਪਿਓ ਨੂੰ ਜ਼ਰੂਰ ਸੰਭਾਲੋ ਆਪਣਿਆਂ ਨੂੰ।
ਜੀ, ਤੇ
ਹਾਂਜੀ, ਸਤਿ
ਸਤਿ ਸਤਿ
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਸ਼੍ਰੀ ਅਕਾਲ।